ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਦੋਂ ਬਾਬੇ ਨੇ ਹਰਿਦੁਆਰ ਪਹੁੰਚ ਕੇ ਤੋੜਿਆ ਸੀ ਅੰਧ ਵਿਸ਼ਵਾਸਾਂ ਦਾ ਮਾਇਆ ਜਾਲ। ਸਾਹਿਬ ਸ੍ਰੀ gurunanak ਸਾਹਿਬ ਨੇ ਆਪਣੀ ਪਹਿਲੀ ਉਦਾਸੀ ਦਾ ਦੂਜਾ ਪੜਾਅ ਮੁਲਤਾਨ ਨੇੜੇ ਪੈਂਦੀ ਤੁਲੰਬਾ ਨਾਮ ਦੀ ਥਾਂ 'ਤੇ ਕੀਤਾ, ਜਿੱਥੇ ਬਾਬਾ ਜੀ ਦੀ ਮੁਲਾਕਾਤ ਸੱਜਣ ਅਤੇ ਉਸ ਦੇ ਠੱਗ ਸਾਥੀਆਂ ਨਾਲ ਹੋਈ। ਉਹਨਾਂ ਨੇ ਲਾਲਚ ਵਿੱਚ ਆ ਕੇ ਪਾਤਸ਼ਾਹ ਦੀ ਸੇਵਾ ਕੀਤੀ। ਕਹਿੰਦੇ ਹਨ ਕਿ ਸਤਿਗੁਰ ਦੀ ਕੀਤੀ ਹੋਈ ਸੇਵਾ ਕਦੇ ਵੀ ਬੇਅਰਥ ਨਹੀਂ ਜਾਂਦੀ। ਆਖਰ ਸੱਜਣ ਠੱਗ ਵਰਗੇ ਪਾਪੀ ਬੰਦੇ ਵੀ ਤਰ ਗਏ। ਤੁਲੰਬਾ ਵਿਖੇ ਦੂਜਾ ਪੜਾਅ ਕਰਨ ਵੇਲੇ ਅਤੇ ਸੱਜਣ ਅਤੇ ਉਸਦੇ ਸਾਥੀਆਂ ਨੂੰ ਸੱਚ ਦਾ ਰਾਹ ਦਿਖਾਉਣ ਤੋਂ ਬਾਅਦ ਪਾਤਸ਼ਾਹ ਜੱਗ ਤਾਰ ਲਈ ਅੱਗੇ ਵੱਲ ਤੁਰ ਪਏ। ਬਾਬਾ ਜੀ ਦੇ ਨਾਲ ਉਹਨਾਂ ਦਾ ਪਿਆਰਾ ਸਾਥੀ ਭਾਈ ਮਰਦਾਨਾ ਗੁਰੂ ਪਾਤਸ਼ਾਹ ਨਾਲ ਵਿਚਾਰਾਂ ਕਰਦਾ ਅਤੇ ਆਪਣੇ ਮਨ ਦੇ ਸਵਾਲ ਕਰਦਾ ਅੱਗੇ ਵਧਦਾ ਜਾਂਦਾ। ਇੰਜ ਕਰਦੇ ਬਾਬਾ ਅਤੇ ਉਸ ਦਾ ਸਾਥੀ ਤੁਰਦੇ ਜਾਂਦੇ, ਕਈ ਵਾਰ ਕੁਝ ਥਾਵਾਂ 'ਤੇ ਰੁਕ ਜਾਂਦੇ, ਸੰਗਤਾਂ ਨੂੰ ਦਰਸ਼ਨ ਦਿੰਦੇ ਅਤੇ ਆਰਾਮ ਕਰਦੇ। ਇੰਜ ਇਹ ਯਾਤਰਾ ਚੱਲਦੀ ਜਾਂਦੀ। ਕਈ ਦਿਨਾਂ ਦੀ ਯਾਤਰਾ ਤੋਂ ਬਾਅਦ ਸਤਿਗੁਰ ਨਾਨਕ ਕੁਰੂਕਸ਼ੇਤਰ, ਪਾਣੀਪਤ, ਦਿੱਲੀ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦੇ ਹੋਏ ਗੰਗਾ ਘਾਟ ਦੇ ਨੇੜੇ ਆ ਗਏ। ਬਾਬਾ ਜੀ ਅਤੇ ਉਹਨਾਂ ਦੇ ਸਾਥੀ ਮਰਦਾਨਾ ਜੀ ਕਈ ਦਿਨ ਚੱਲਣ ਤੋਂ ਬਾਅਦ ਹਰਿਦੁਆਰ ਦੀ ਧਰਤੀ 'ਤੇ ਪਹੁੰਚੇ। ਜਿਸ ਵੇਲੇ ਬਾਬਾ ਜੀ ਪਹੁੰਚੇ ਤਾਂ ਇਹ ਚੇਤ ਵਿਸਾਖ ਮਹੀਨੇ ਦੀ ਰੁੱਤ ਸੀ। ਲੋਕ ਵੱਡੀ ਗਿਣਤੀ ਵਿੱਚ ਗੰਗਾ ਦੇ ਕਿਨਾਰੇ ਇਸ਼ਨਾਨ ਕਰਨ ਆਉਂਦੇ ਸਨ। ਬਾਬਾ ਜੀ ਵੀ ਗੰਗਾ ਦੇ ਘਾਟ 'ਤੇ ਪਹੁੰਚ ਗਏ। ਲੋਕ ਚੜ੍ਹਦੇ ਹੋਏ ਸੂਰਜ ਵੱਲ ਨੂੰ ਮੂੰਹ ਕਰਕੇ ਪਾਣੀ ਚੜ੍ਹਾ ਰਹੇ ਸਨ। ਭਾਈ ਮਰਦਾਨਾ ਜੀ ਇਹ ਨਜ਼ਾਰਾ ਵੇਖ ਕੇ ਬਹੁਤ ਹੈਰਾਨ ਹੋਇਆ। ਉਹਨਾਂ ਨੇ ਕਿਸੇ ਲੰਘ ਰਹੇ ਸ਼ਰਧਾਲੂ ਨੂੰ ਅਜਿਹਾ ਕਰਨ ਦਾ ਕਾਰਨ ਪੁੱਛਿਆ ਤਾਂ ਉਸ ਸ਼ਰਧਾਲੂ ਨੇ ਦੱਸਿਆ ਕਿ ਉਹ ਅਜਿਹਾ ਕਰਕੇ ਆਪਣੇ ਪਿੱਤਰਾਂ, ਜੋ ਮਰ ਚੁੱਕੇ ਲੋਕ ਹੁੰਦੇ ਹਨ, ਉਹਨਾਂ ਨੂੰ ਪਾਣੀ ਦੇ ਰਹੇ ਹਨ, ਜਿਸ ਨਾਲ ਉਹ ਖੁਸ਼ ਹੋ ਜਾਣਗੇ। ਭਾਈ ਮਰਦਾਨਾ ਜੀ ਅਜਿਹਾ ਸੁਣ ਕੇ ਬਹੁਤ ਹੈਰਾਨ ਹੋਇਆ। ਭਾਈ ਮਰਦਾਨਾ ਜੀ ਨੇ ਬਾਬਾ ਜੀ ਨੂੰ ਸਵਾਲ ਕੀਤਾ ਕਿ ਸਤਿਗੁਰ, ਕੀ ਇਹਨਾਂ ਦਾ ਚੜ੍ਹਾਇਆ ਹੋਇਆ ਪਾਣੀ ਸੱਚਮੁੱਚ ਪਿੱਤਰਾਂ ਤੱਕ ਪਹੁੰਚਦਾ ਹੈ? ਬਾਬੇ ਨੇ ਅੱਗੇ ਤੋਂ ਜਵਾਬ ਦਿੱਤਾ, ਚੱਲ ਆ ਜਾ ਭਾਈ। ਬਾਬਾ ਜੀ ਉਸ ਥਾਂ 'ਤੇ ਪਹੁੰਚੇ ਜਿੱਥੇ ਲੋਕ ਗੰਗਾ ਵਿੱਚੋਂ ਪਾਣੀ ਭਰ ਕੇ ਸੂਰਜ ਵੱਲ ਚੜ੍ਹਾ ਰਹੇ ਸਨ। ਬਾਬਾ ਜੀ ਨੇ ਗੰਗਾ ਵਿੱਚੋਂ ਪਾਣੀ ਭਰਿਆ ਅਤੇ ਪੱਛਮ ਵੱਲ ਮੂੰਹ ਕਰ ਲਿਆ ਅਤੇ ਸੂਰਜ ਉਹਨਾਂ ਦੇ ਪਿਛਲੇ ਪਾਸੇ ਆ ਗਿਆ। ਬਾਬਾ ਜੀ ਬਾਕੀ ਲੋਕਾਂ ਦੇ ਉਲਟ ਪੱਛਮ ਵੱਲ ਪਾਣੀ ਚੜ੍ਹਾਉਣ ਲੱਗੇ। ਉਹਨਾਂ ਨੂੰ ਅਜਿਹਾ ਕਰਦੇ ਵੇਖ ਕੇ ਪੰਡਤ ਬਹੁਤ ਨਾਰਾਜ਼ ਹੋਏ, ਕਿਉਂਕਿ ਪੰਡਤ ਲੋਕਾਂ ਕੋਲੋਂ ਪਾਠ ਪੂਜਾ ਕਰਨ ਦਾ ਪੈਸਾ ਲਿਆ ਕਰਦੇ ਸਨ। ਇਹ ਇਕੱਠੇ ਹੋ ਕੇ ਬਾਬਾ ਜੀ ਕੋਲ ਆਏ ਅਤੇ ਸਮਝਾਉਣ ਲੱਗੇ ਕਿ ਤੁਸੀਂ ਗਲਤ ਕਰ ਰਹੇ ਹੋ, ਸੂਰਜ ਦੇਵਤਾ ਤੁਹਾਡੇ ਪਿਛਲੇ ਪਾਸੇ ਹੈ। ਬਾਬਾ ਜੀ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਭਾਈ, ਮੈਂ ਸੂਰਜ ਨੂੰ ਪਾਣੀ ਨਹੀਂ ਦੇ ਰਿਹਾ, ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ। ਪੰਜਾਬ ਵਿੱਚ ਸਾਡੇ ਖੇਤਾਂ ਨੂੰ ਇਹ ਪਾਣੀ ਲੱਗ ਕੇ ਚੰਗੀ ਫਸਲ ਉਗਾਏਗਾ। ਬਾਬਾ ਜੀ ਦਾ ਇਹ ਬਚਨ ਸੁਣ ਕੇ ਪੰਡਤਾਂ ਸਮੇਤ ਉੱਥੇ ਮੌਜੂਦ ਸਾਰੇ ਲੋਕ ਹੱਸਣ ਲੱਗ ਪਏ। ਪੰਡਤਾਂ ਨੇ ਹੱਸਦਿਆਂ ਹੋਏ ਪਾਤਸ਼ਾਹ ਨੂੰ ਮੋੜਵਾਂ ਜਵਾਬ ਕੀਤਾ ਕਿ ਤੁਹਾਡੇ ਖੇਤ ਤਾਂ ਇੱਥੋਂ ਸੈਂਕੜੇ ਮੀਲ ਦੂਰ ਹਨ ਤੇ ਤੁਹਾਡਾ ਪਾਣੀ ਤੁਹਾਡੇ ਖੇਤਾਂ ਵਿੱਚ ਕਿਵੇਂ ਪਹੁੰਚ ਜਾਵੇਗਾ? ਜਿਸ ਦੇ ਜਵਾਬ ਵਿੱਚ ਬਾਬਾ ਜੀ ਨੇ ਉੱਤਰ ਦਿੱਤਾ ਕਿ ਭਾਈ, ਜੇ ਸਾਡੇ ਖੇਤਾਂ ਤੱਕ ਇਹ ਪਾਣੀ ਨਹੀਂ ਪਹੁੰਚ ਸਕਦਾ ਤਾਂ ਕਰੋੜਾਂ ਮੀਲ ਦੂਰ ਸੂਰਜ ਜਾਂ ਤੁਹਾਡੇ ਪਿੱਤਰ, ਜਿਨ੍ਹਾਂ ਦਾ ਕੋਈ ਅਤਾ ਪਤਾ ਹੀ ਨਹੀਂ, ਉਹਨਾਂ ਕੋਲ ਇਹ ਚੜ੍ਹਾਇਆ ਹੋਇਆ ਪਾਣੀ ਕਿਵੇਂ ਪਹੁੰਚ ਸਕਦਾ ਹੈ? ਇਹ ਸਵਾਲ ਦਾ ਜਵਾਬ ਨਾ ਤਾਂ ਸੂਰਜ ਵੱਲ ਮੂੰਹ ਕਰਕੇ ਪਾਣੀ ਚੜ੍ਹਾ ਰਹੇ ਲੋਕਾਂ ਕੋਲ ਸੀ ਤੇ ਨਾ ਹੀ ਪੰਡਤਾਂ ਕੋਲ। ਇੰਜ ਬਾਬਾ ਜੀ ਨੇ ਇਸ ਵਿਸ਼ਵਾਸ ਨੂੰ ਤੋੜ ਦਿੱਤਾ। gurunanak ਜੀ ਦੀ ਹਰ ਥਾਂ 'ਤੇ ਜਾ ਕੇ ਲੋਕਾਂ ਨੂੰ ਅੰਧ ਵਿਸ਼ਵਾਸਾਂ ਅਤੇ ਤਰਕਹੀਣ ਰੀਤੀ ਰਿਵਾਜਾਂ ਦੀ ਪਾਲਣਾ ਕਰਨ ਦੀ ਮੂਰਖਤਾ ਬਾਰੇ ਚਾਨਣਾ ਪਾਉਂਦੇ ਸਨ ਅਤੇ ਉਹਨਾਂ ਨੂੰ ਇੱਕ ਪਰਮਾਤਮਾ ਦੀ ਹੋਂਦ ਬਾਰੇ ਸਿਖਾਉਂਦੇ ਸਨ ਕਿ ਉਹ ਲੋਕਾਂ ਨੂੰ ਕਿਰਤ ਕਰਨ ਅਤੇ ਸੱਚੇ waheguru ਦਾ ਨਾਮ ਜਪਣ ਲਈ ਪ੍ਰੇਰਦੇ ਸਨ।